ਕੀ ਅਮਰੀਕਾ ਤੇ ਇਜ਼ਰਾਈਲ ਨੇ ਡਰ ਦੇ ਮਾਰੇ ਇਸ ਜੰਗ 'ਚ seasefire ਕਰਤਾ? ਕਿਉਂਕਿ ਸ਼ਾਇਦ ਅਮਰੀਕਾ ਨੂੰ ਵੀ ਇਹ ਪਤਾ ਸੀ ਕਿ ਰੂਸ ਤੇ ਚੀਨ ਹੁਣ ਉਸ ਦੇ ਖਿਲਾਫ ਇਸ ਜੰਗ 'ਚ ਉਤਰ ਸਕਦੇ ਨੇ, ਕਿਉਂਕਿ ਈਰਾਨ ਸਿੱਧੇ ਤੌਰ ਤੇ ਰੂਸ ਦਾ ਸਮਰਥਕ ਦੇਸ਼ ਆ ਤੇ ਯੂਕਰੇਨ ਰਸ਼ੀਆ ਜੰਗ 'ਚ ਈਰਾਨ ਨੇ ਕਾਫੀ ਹਥਿਆਰ ਰੂਸ ਨੂੰ ਦਿੱਤੇ ਵੀ ਸੀ ਤੇ ਇਸੇ ਕਰਕੇ ਰੂਸ ਨੇ ਵੀ ਈਰਾਨ ਨੂੰ ਨਿਊਕਲੀਅਰ ਬੰਬ ਤੱਕ ਦੇਣ ਦੀ ਗੱਲ ਆਖ ਦਿੱਤੀ ਸੀ ਤੇ ਹੁਣ ਇਹ ਯੁੱਧ ਨਿਊਕਲੀਅਰ ਬੰਬ ਤੱਕ ਪਹੁੰਚ ਚੁੱਕਿਆ ਸੀ ਤੇ ਫਿਰ seasefire ਹੋ ਗਿਆ। ਪਰ ਅਜਿਹਾ ਕੀਤਾ ਕਿਉਂ ਗਿਆ ਕਿ ਬਾਰਾਂ ਦਿਨਾਂ ਤੋਂ ਚੱਲ ਰਹੀ ਈਰਾਨ ਇਜ਼ਰਾਈਲ ਜੰਗ 'ਚ seasefire ਹੋ ਜਾਂਦਾ? ਪਰ ਸਭ ਤੋਂ ਵੱਡੀ ਗੱਲ ਕਿ ਜਿੱਤਿਆ ਕੌਣ, ਕਿਉਂਕਿ ਦੋਨੋਂ ਹੀ ਦੇਸ਼ ਜਿੱਤ ਦਾ ਦਾਅਵਾ ਕਰ ਰਹੇ ਨੇ। ਪਹਿਲਾਂ ਇਜ਼ਰਾਈਲ ਨੇ ਈਰਾਨ ਤੇ ਹਮਲਾ ਕੀਤਾ, ਫਿਰ ਅਮਰੀਕਾ ਵੀ ਯੁੱਧ ਦੇ ਵਿੱਚ ਕੁੱਦਿਆ, ਉਸਨੇ ਈਰਾਨ ਦੇ ਨਿਊਕਲੀਅਰ ਟਿਕਾਣਿਆਂ ਤੇ ਬੰਬਿੰਗ ਕਰਤੀ। ਪਰ ਫਿਰ ਪਰਸੋਂ ਈਰਾਨ ਨੇ ਅਮਰੀਕਾ ਦੇ ਏਅਰ ਬੇਸ ਤੇ ਹਮਲਾ ਕਰਤਾ, ਤਾਂ ਇਸ ਤੋਂ ਬਾਅਦ ਲੱਗਿਆ ਵੀ ਹੁਣ ਅਮਰੀਕਾ ਪਲਟਵਾਰ ਜ਼ਰੂਰ ਕਰੇਗਾ, ਅਮਰੀਕਾ ਸਿੱਧੇ ਤੌਰ ਤੇ ਚ ਸ਼ਾਮਲ ਹੋ ਜੂ ਤੇ ਫਿਰ ਅਮਰੀਕਾ ਦੇ ਨਾਲ ਨਾਟੋ ਦੇਸ਼ ਵੀ ਇਸ ਦੇ ਵਿੱਚ ਆਉਣਗੇ ਤੇ ਫਿਰ ਸਿਰਫ ਤਬਾਹੀ ਮਚੂਗੀ। ਪਰ ਫਿਰ ਅਚਾਨਕ ਅਮਰੀਕਾ ਬਿਆਨ ਜਾਰੀ ਕਰਦਾ ਕਿ ਉਹ ਈਰਾਨ ਦੇ ਇਸ ਵਾਰ ਤੇ ਪਲਟਵਾਰ ਨਹੀਂ ਕਰੂਗਾ, ਕਿਉਂਕਿ ਅੱਜ ਕੱਲ੍ਹ ਟਰੰਪ ਸਾਹਿਬ ਨੂੰ ਨੋਬਲ ਪੀਸ ਪ੍ਰਾਈਜ਼ ਦੀ ਇੱਕ ਸਣਕ ਸਵਾਰ ਆ ਤੇ ਪਹਿਲਾਂ ਖੁਦ ਹੀ ਜੰਗ ਸ਼ੁਰੂ ਕਰਦਾ ਤੇ ਫਿਰ ਖੁਦ ਹੀ ਸ਼ਾਂਤੀ ਦੂਤ ਬਣ ਕੇ ਜੰਗ 'ਚ seasefire ਵੀ ਕਰਵਾ ਦਿੰਦਾ। ਪਰ ਹੁਣ ਸਵਾਲ ਆ ਕਿ ਕਰੀਬ ਵੀਹ ਸਾਲ ਬਾਅਦ ਕਿਸੇ ਦੇਸ਼ ਨੇ ਅਮਰੀਕਾ ਤੇ ਹਮਲਾ ਕੀਤਾ, ਪਰ ਅਮਰੀਕਾ ਚੁੱਪ ਕਰਕੇ ਬਹਿ ਗਿਆ। ਪਰ ਈਰਾਨ ਨੂੰ ਮਿਟਾ ਦੇਣ ਦੀ ਤਾਕਤ ਤੇ ਇਰਾਦਾ ਰੱਖਣ ਵਾਲੇ ਦੋਨੋਂ ਦੇਸ਼ seasefire ਕਿਉਂ ਕਰ ਗਏ ਤੇ ਇਸ ਬਾਰਾਂ ਦਿਨ ਦੀ ਘਾਤਕ ਜੰਗ ਤੋਂ ਉਹਨਾਂ ਨੂੰ ਮਿਲਿਆ ਕੀ? ਦਰਅਸਲ ਡੋਨਾਲਡ ਟਰੰਪ ਉਹ ਪ੍ਰੈਜ਼ੀਡੈਂਟ ਆ ਜੋ ਖੁਦ ਦੀਆਂ ਹੀ ਏਜੰਸੀਆਂ ਨੂੰ ਮੂਰਖ ਮੰਨਦੇ ਨੇ ਤੇ ਕਹਿੰਦਾ ਕਿ ਇਹਨਾਂ ਨੂੰ ਕੁਝ ਨਹੀਂ ਪਤਾ, ਕਿਉਂਕਿ ਉਹਨਾਂ ਦੀ ਖੁਦ ਦੀ ਏਜੰਸੀ ਨੇ ਇਹ ਗੱਲ ਆਖੀ ਸੀ ਕਿ ਈਰਾਨ ਦੇ ਕੋਲ ਕੋਈ ਵੀ ਪਰਮਾਣੂ ਬੰਬ ਨਹੀਂ ਆ। ਪਰ ਆਪਣੀਆਂ ਹੀ ਖੂਫੀਆ ਏਜੰਸੀਆਂ ਦੀਆਂ ਰਿਪੋਰਟਾਂ ਨੂੰ ਦਰਕਨਾਰ ਕਰਕੇ ਟਰੰਪ ਨੇ ਇਜ਼ਰਾਈਲ ਦੇ ਜ਼ਰੀਏ ਈਰਾਨ ਤੇ ਹਮਲਾ ਕਰਵਾਤਾ ਤੇ ਫਿਰ ਖੁਦ ਹੀ ਜੰਗ 'ਚ ਕੁੱਦ ਵੀ ਗਿਆ। ਉਹ ਤਾਂ ਸ਼ੁਕਰ ਆ ਵੀ ਰੂਸ ਤੇ ਚੀਨ ਪਰਦੇ ਦੇ ਪਿੱਛੇ ਤੋਂ ਈਰਾਨ ਦੀ ਸਪੋਰਟ ਕਰਦੇ ਰਹੇ, ਖੁਦ ਜੰਗ ਦਾ ਹਿੱਸਾ ਨਹੀਂ ਬਣੇ, ਵਰਨਾ ਪਤਾ ਨਹੀਂ ਕੀ ਹੋ ਜਾਂਦਾ। ਇਜ਼ਰਾਈਲ ਨੇ ਜਦੋਂ ਪਹਿਲੀ ਵਾਰ ਇਹ ਹਮਲਾ ਕੀਤਾ ਈਰਾਨ ਦੀ ਰਾਜਧਾਨੀ ਤਹਿਰਾਨ ਤੇ, ਉਸ ਦੇ ਨਿਊਕਲੀਅਰ ਟਿਕਾਣਿਆਂ ਦੇ ਉੱਤੇ, ਤਾਂ ਇਜ਼ਰਾਈਲ ਨੇ ਇਹੀ ਕਿਹਾ ਸੀ ਕਿ ਉਹਨਾਂ ਨੂੰ ਇਹ ਖਬਰ ਮਿਲੀ ਆ ਕਿ ਈਰਾਨ ਨੇ ਨਿਊਕਲੀਅਰ ਬੰਬ ਬਣਾਉਣ ਲਈ ਯੂਰੇਨੀਅਮ ਨੂੰ ਇਨਰਿਚ ਕਰ ਲਿਆ ਤੇ ਹੁਣ ਈਰਾਨ ਇਹ ਬੰਬ ਬਣਾ ਸਕਦਾ, ਤਾਂ ਇਸੇ ਨੂੰ ਰੋਕਣ ਦੇ ਲਈ ਇਹ ਹਮਲਾ ਕੀਤਾ ਗਿਆ ਸੀ। ਪਰ ਕੀ ਈਰਾਨ ਦਾ ਨਿਊਕਲੀਅਰ ਬੰਬ ਬਣਾਉਣ ਦਾ ਪ੍ਰੋਗਰਾਮ ਖਤਮ ਹੋ ਚੁੱਕਿਆ? ਜਦੋਂ ਅਮਰੀਕਾ ਨੇ ਈਰਾਨ ਤੇ ਬੀ ਟੂ ਬੰਬਰ ਨਾਲ ਅਟੈਕ ਕੀਤਾ ਸੀ ਨਾ, ਤਾਂ ਟਰੰਪ ਨੇ ਬਿਆਨ ਦਿੱਤਾ ਕਿ ਹਮਲਾ ਸਕਸੈਸਫੁਲ ਰਿਹਾ ਤੇ ਈਰਾਨ ਦੇ ਨਿਊਕਲੀਅਰ ਟਿਕਾਣੇ ਖਤਮ ਹੋ ਚੁੱਕੇ ਨੇ। ਪਰ ਫਿਰ ਇੱਕ ਤਸਵੀਰ ਸਾਹਮਣੇ ਆਉਂਦੀ ਹੈ ਜਿਸ 'ਚ ਈਰਾਨ ਦੇ ਨਿਊਕਲੀਅਰ ਟਿਕਾਣੇ ਫੋਰਡੋ ਦੇ ਬਾਹਰ ਕੁਝ ਟਰੱਕ ਇੱਕ ਲਾਈਨ ਦੇ ਵਿੱਚ ਖੜੇ ਹੋਏ ਦਿਖਾਈ ਦਿੰਦੇ ਨੇ। ਦਰਅਸਲ ਈਰਾਨ ਨੂੰ ਪਤਾ ਸੀ ਕਿ ਅਮਰੀਕਾ ਉਹਦੇ ਨਿਊਕਲੀਅਰ ਟਿਕਾਣਿਆਂ ਦੇ ਉੱਤੇ ਅਟੈਕ ਕਰ ਸਕਦਾ ਤੇ ਉਹਨਾਂ ਨੇ ਆਪਦਾ ਪੂਰਾ ਯੂਰੇਨੀਅਮ ਉੱਥੋਂ ਕਿਤੇ ਹੋਰ ਸ਼ਿਫਟ ਕਰਤਾ। ਇਹ ਨਹੀਂ, ਅਮਰੀਕੀ ਐਟੋਮਿਕ ਨਿਊਕਲੀਅਰ ਏਜੰਸੀ ਨੇ ਇਹ ਵੀ ਕਿਹਾ ਕਿ ਜਿਸ ਜਗ੍ਹਾ ਦੇ ਉੱਤੇ ਬੀ ਟੂ ਪਲੇਨ ਨੇ ਅਟੈਕ ਕੀਤਾ, ਉੱਥੋਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਰੇਡੀਏਸ਼ਨ ਲੀਕ ਦਾ ਕੋਈ ਵੀ ਸਬੂਤ ਨਹੀਂ ਮਿਲਿਆ। ਮਤਲਬ ਈਰਾਨ ਦੇ ਯੂਰੇਨੀਅਮ ਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਨੁਕਸਾਨ ਨਹੀਂ ਪਹੁੰਚਾ। ਦੂਸਰੀ ਗੱਲ ਕਿ ਨਿਊਕਲੀਅਰ ਬੰਬ ਬਣਾਉਣ ਦੇ ਲਈ ਯੂਰੇਨੀਅਮ ਨੂੰ ਨੱਬੇ ਪ੍ਰਤੀਸ਼ਤ ਤੱਕ ਸ਼ੁੱਧ ਹੋਣਾ ਜ਼ਰੂਰੀ ਆ ਤੇ ਈਰਾਨ ਤਿਰਾਸੀ ਪ੍ਰਤੀਸ਼ਤ ਯੂਰੇਨੀਅਮ ਨੂੰ ਐਨਰਿਚ ਕਰ ਚੁੱਕਿਆ ਸੀ। ਤੀਸਰੀ ਗੱਲ ਕਿ ਈਰਾਨ ਦੇ ਕੋਲ ਇਸ ਵਕਤ ਚਾਰ ਸੌ ਕਿਲੋ ਯੂਰੇਨੀਅਮ ਮੌਜੂਦ ਆ, ਜਿਸ ਤੋਂ ਕਰੀਬ ਦਸ ਪਰਮਾਣੂ ਬੰਬ ਬਣਾਏ ਜਾ ਸਕਦੇ ਨੇ। ਇਹ ਨਹੀਂ, seasefire ਤੋਂ ਬਾਅਦ ਤਾਂ ਈਰਾਨ ਨੇ ਇਹ ਵੀ ਗੱਲ ਕਹਿਤੀ ਕਿ ਹੁਣ ਤੱਕ ਉਹ ਆਪਦੇ ਨਿਊਕਲੀਅਰ ਪਲਾਂਟ ਤੇ ਇਸ ਦੇ ਵਿੱਚ ਉਹੀ ਤਰੱਕੀ ਦੀ ਹਰ ਰਿਪੋਰਟ ਐਟੋਮਿਕ ਏਜੰਸੀਆਂ ਨੂੰ ਦਿੰਦਾ ਸੀ, ਉਹਨਾਂ ਨੂੰ ਆਪਦੇ ਪਰਮਾਣੂ ਟਿਕਾਣਿਆਂ ਦਾ ਨਿਰੀਖਣ ਕਰਵਾਉਂਦਾ ਸੀ। ਪਰ ਹੁਣ ਈਰਾਨ ਨੇ ਇਸ seasefire ਤੋਂ ਬਾਅਦ ਐਲਾਨ ਕੀਤਾ ਕਿ ਉਹ ਕਿਸੇ ਵੀ ਏਜੰਸੀ ਨਾਲ ਕੋਈ ਵੀ ਡਾਟਾ ਸ਼ੇਅਰ ਨਹੀਂ ਕਰੂਗਾ। ਇਹ ਨਹੀਂ, ਆਇਤੁੱਲਾ ਖਮਨਾਈ ਨੇ ਤਾਂ ਇਹ ਵੀ ਕਹਿਤਾ ਕਿ ਈਰਾਨ ਆਪਦੇ ਨਿਊਕਲੀਅਰ ਪ੍ਰੋਗਰਾਮ ਨੂੰ ਕਦੇ ਵੀ ਬੰਦ ਨਹੀਂ ਕਰੇਗਾ ਤੇ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਬੰਦ ਨਹੀਂ ਕਰਵਾ ਸਕਦੀ। ਤਾਂ ਫਿਰ ਹੁਣ ਸਵਾਲ ਆ ਕਿ ਜੰਗ ਤੋਂ ਆਖਿਰਕਾਰ ਹਾਸਲ ਕੀ ਹੋਇਆ? ਸਭ ਤੋਂ ਪਹਿਲੀ ਚੀਜ਼ ਤਾਂ ਇਹ ਕਿ ਈਰਾਨ ਦੀਆਂ ਮਿਜ਼ਾਈਲਾਂ ਨੇ ਆਇਰਨ ਡੋਮ ਦੀ ਪੋਲ ਖੋਲਤੀ, ਜਿਸ ਦੇ ਬਾਰੇ ਵਿੱਚ ਮੰਨਿਆ ਜਾਂਦਾ ਸੀ ਕਿ ਇਹ ਅਭੇਦ ਨੇ, ਪਰ ਈਰਾਨ ਦੀਆਂ ਮਿਜ਼ਾਈਲਾਂ ਨੇ ਇਸ ਨੂੰ ਫੇਲ ਹੀ ਨਹੀਂ ਕੀਤਾ, ਬਲਕਿ ਇਜ਼ਰਾਈਲ 'ਚ ਤਬਾਹੀ ਵੀ ਮਚਾਤੀ। ਤੇ ਇਸ ਤੋਂ ਪਹਿਲਾਂ ਜਿਹੜੀ ਤਸਵੀਰ ਇਜ਼ਰਾਈਲ ਦੀ ਮਿਡਲ ਈਸਟ ਦੇ ਵਿੱਚ ਸੀ ਕਿ ਉਸ ਨੂੰ ਕੋਈ ਵੀ ਹਰਾ ਨਹੀਂ ਸਕਦਾ, ਉਸ 'ਚ ਡੈਂਟ ਲੱਗਿਆ। ਤੇ ਦੂਸਰੇ ਪਾਸੇ ਈਰਾਨ ਦੇ ਸਤਾਰਾਂ ਨਿਊਕਲੀਅਰ ਸਾਇੰਟਿਸਟ ਮਾਰੇ ਗਏ, ਈਰਾਨ ਦੇ ਟੌਪ ਆਰਮੀ ਦੇ ਕਮਾਂਡਰ ਮਾਰੇ ਗਏ। ਤੀਸਰਾ, ਈਰਾਨ ਤੇ ਇਜ਼ਰਾਈਲ ਨੂੰ ਇਕਨੋਮਿਕ ਤੌਰ ਦੇ ਉੱਤੇ ਵੀ ਕਾਫੀ ਵੱਡਾ ਨੁਕਸਾਨ ਹੋਇਆ। ਈਰਾਨ 'ਚ ਸੱਤ ਸੌ ਦੇ ਕਰੀਬ ਲੋਕ ਮਾਰੇ ਗਏ ਤੇ ਇਸ ਤੋਂ ਇਲਾਵਾ ਉਹਦੇ ਤੇਲ ਦੇ ਪੂਰੇ ਕਾਰੋਬਾਰ ਤੇ ਵੀ ਅਸਰ ਪਿਆ। ਪਰ ਅਮਰੀਕਾ ਤੇ ਇਜ਼ਰਾਈਲ ਨੇ ਜਿੰਨਾ ਵੀ ਮਕਸਦਾਂ ਨਾਲ ਈਰਾਨ ਤੇ ਹਮਲਾ ਕੀਤਾ ਸੀ, ਉਹਨਾਂ 'ਚੋਂ ਇੱਕ ਵੀ ਮਕਸਦ ਪੂਰਾ ਨਹੀਂ ਹੋਇਆ। ਪਹਿਲਾ ਮਕਸਦ ਸੀ ਈਰਾਨ ਦੇ ਆਇਤੁੱਲਾ ਅਲੀ ਖਮਨੋਈ ਦਾ ਤਖਤਾ ਪਲਟ ਕੀਤਾ ਜਾਵੇ ਤੇ ਰਾਜਾ ਪੱਲਵੀ ਦੇ ਵੰਸ਼ਜਾਂ ਦੇ ਵਿੱਚੋਂ ਕੋਈ ਇੱਕ ਈਰਾਨ ਦੀ ਗੱਦੀ ਦੇ ਉੱਤੇ ਬੈਠੇ। ਪਰ ਹੋਇਆ ਇਸ ਤੋਂ ਬਿਲਕੁਲ ਉਲਟ, ਕਿਉਂਕਿ ਇਸ ਹਮਲੇ ਤੋਂ ਪਹਿਲਾਂ ਈਰਾਨ ਦੀ ਜਨਤਾ ਕੁਝ ਅੰਦਰੂਨੀ ਚੀਜ਼ਾਂ ਜਿਵੇਂ ਵਿਕਾਸ ਵਗੈਰਾ ਨੂੰ ਲੈ ਕੇ ਗੁੱਸੇ ਦੇ ਵਿੱਚ ਸੀ, ਪਰ ਇਸ ਹਮਲੇ ਨੇ ਖਾਮਨੋਈ ਤੇ ਇਰਾਨੀਅਨ ਜਨਤਾ 'ਚ ਇੱਕ ਮਜ਼ਬੂਤ ਰਿਸ਼ਤਾ ਬਣਾ ਕੇ ਰੱਖਤਾ। ਤੇ ਦੂਸਰਾ ਸੀ ਈਰਾਨ ਨੂੰ ਨਿਊਕਲੀਅਰ ਪਾਵਰ ਬਣਨ ਤੋਂ ਰੋਕਣਾ। ਤਾਂ ਹਾਲੇ ਤੱਕ ਦੁਨੀਆ ਦੀ ਕਿਸੇ ਵੀ ਏਜੰਸੀ ਨੇ ਇਹ ਨਹੀਂ ਮੰਨਿਆ ਕਿ ਈਰਾਨ ਦੇ ਨਿਊਕਲੀਅਰ ਪ੍ਰੋਗਰਾਮ ਨੂੰ ਕੋਈ ਨੁਕਸਾਨ ਪਹੁੰਚਿਆ, ਕਿਉਂਕਿ ਯੂਰੇਨੀਅਮ ਉੱਥੋਂ ਹਟਾ ਲਿਆ ਗਿਆ ਸੀ ਤੇ ਹੁਣ ਕਿੱਥੇ ਆ ਇਹ ਵੀ ਕਿਸੇ ਨੂੰ ਨਹੀਂ ਪਤਾ। ਤੇ ਫਿਰ ਦੂਸਰਾ, ਈਰਾਨ ਨੇ ਇਹ ਵੀ ਐਲਾਨ ਕਰਤਾ ਕਿ ਉਹ ਆਪਦੇ ਨਿਊਕਲੀਅਰ ਪ੍ਰੋਗਰਾਮ ਨੂੰ ਕਿਸੇ ਵੀ ਹਾਲਤ ਦੇ ਵਿੱਚ ਬੰਦ ਨਹੀਂ ਕਰੂਗਾ। ਮਤਲਬ ਜਿਸ ਚੀਜ਼ ਨੂੰ ਲੈ ਕੇ ਹਮਲਾ ਕੀਤਾ ਗਿਆ, ਉਹਨਾਂ ਚੋਂ ਕੋਈ ਵੀ ਮਕਸਦ ਪੂਰਾ ਨਹੀਂ ਹੋਇਆ ਤੇ ਫਿਰ ਵੀ seasefire ਕਰ ਦਿੱਤਾ ਗਿਆ, ਤੇ ਇਹੀ ਅਮਰੀਕਾ ਕਰਦਾ ਆਇਆ। ਜੇਕਰ ਤੁਸੀਂ ਅਮਰੀਕਾ ਦੇ ਇਤਿਹਾਸ ਦੇ ਵੀਹ ਸਾਲ ਛੱਡ ਦੋ ਤਾਂ ਪਿਛਲੇ ਦੋ ਸੌ ਸਾਲ ਤੋਂ ਅਮਰੀਕਾ ਕਿਸੇ ਨਾ ਕਿਸੇ ਜੰਗ ਦੇ ਵਿੱਚ ਕੁੱਦਦਾ ਹੀ ਆਇਆ, ਹਮੇਸ਼ਾ ਲੜਦਾ ਹੀ ਰਿਹਾ। ਯੁੱਧ ਤਾਂ ਇੱਕ ਅਲੱਗ ਜਗ੍ਹਾ ਰਹਿ ਗਿਆ। ਜੇਕਰ ਕੋਈ ਸਰਕਾਰ ਅਮਰੀਕਾ ਨੂੰ ਪਸੰਦ ਨਹੀਂ ਆਉਂਦੀ ਜਾਂ ਫਿਰ ਉਸਦੇ ਉਲਟ ਹੁੰਦੀ ਆ, ਤਾਂ ਅਮਰੀਕਾ ਉੱਥੇ ਤਖਤਾ ਪਲਟ ਕਰ ਦਿੰਦਾ। ਅੱਜ ਤੱਕ ਅਮਰੀਕਾ ਨੇ ਬਹੱਤਰ ਵਾਰ ਅਲੱਗ-ਅਲੱਗ ਦੇਸ਼ਾਂ 'ਚ ਤਖਤਾ ਪਲਟ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਉਹ ਵੀ ਕੋਲਡ ਵਾਰ ਤੋਂ ਬਾਅਦ ਬਾਅਦ। ਸਭ ਤੋਂ ਤਾਜ਼ਾ ਉਦਾਹਰਨ ਬੰਗਲਾਦੇਸ਼ ਦਾ, ਕਿਉਂਕਿ ਜੋ ਵੀ ਬੰਗਲਾਦੇਸ਼ ਦੇ ਵਿੱਚ ਸਟੂਡੈਂਟ ਮੂਵਮੈਂਟ ਦੇ ਨਾਮ ਦੇ ਉੱਤੇ ਹੋਇਆ, ਉਸ ਦੇ ਪਿੱਛੇ ਅਮਰੀਕਾ ਦਾ ਹੀ ਹੱਥ ਨਿਕਲ ਕੇ ਆ ਰਿਹਾ। ਫਿਰ ਤੁਸੀਂ ਚਾਹੇ ਸੀਰੀਆ ਨੂੰ ਦੇਖ ਲਓ, ਚਾਹੇ ਇਰਾਕ ਨੂੰ ਦੇਖ ਲਓ, ਇੱਥੇ ਵੀ ਅਮਰੀਕਾ ਆਪਦੀ ਕਠਪੁਤਲੀ ਵਾਲੀ ਸਰਕਾਰ ਚਲਵਾ ਰਿਹਾ ਹੈ। ਤੇ ਇਸ ਦੇ ਪਿੱਛੇ ਦਾ ਸਭ ਤੋਂ ਵੱਡਾ ਕਾਰਨ ਆ ਡਾਲਰ, ਕਿ ਡਾਲਰ ਦੇ ਉੱਤੇ ਕੋਈ ਆਂਚ ਨਾ ਆਵੇ, ਤੇ ਇਸੇ ਬੇਸ ਤੇ ਅਮਰੀਕਾ ਆਪਦੀ ਦਾਦਾਗਿਰੀ ਕਰਦਾ ਰਹੇ। ਤੇ ਇਸੇ ਬੇਸ ਦੇ ਉੱਤੇ ਅਮਰੀਕਾ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਉਹ ਕਰਦਾ ਰਹਿੰਦਾ ਪੂਰੀ ਦੁਨੀਆ ਦੇ ਵਿੱਚ, ਤਾਂ ਕਿ ਡਾਲਰ ਦੀ ਦਾਦਾਗਿਰੀ ਬਣੀ ਰਹੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।